ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰੇ? ਲਓ ਜੀ, ਅੱਜ ਆਪਾਂ ਗਏ ਆਂ ਬਾਈ ਸੱਬੇ ਕੋਲ ਤੇ ਬਾਈ ਦੀ ਕੋਠੀ ਦਾ ਲੈਂਟਰ ਪੈਣਾ ਜੀ ਕੱਲ੍ਹ ਤੋਂ ਅਗਲੇ ਦਿਨ। ਤੇ ਤੁਹਾਨੂੰ ਪਤਾ ਹੀ ਹੈ, ਗੁਲਾਬ ਵੀਰਾ ਚੱਲਿਆ ਇੰਗਲੈਂਡ ਤੇ ਟੂਰ ਤੇ, ਇਸ ਕਰਕੇ ਅਸੀਂ ਸੱਬੇ ਵੀਰੇ ਨੂੰ ਪਹਿਲਾਂ ਹੀ ਮਿਲਣ ਆ ਗਏ ਸੀਗੇ। ਤੇ ਆਹ ਦੇਖੋ, ਸੱਬਾ ਵੀਰਾ ਤੇ ਗੁਲਾਬ ਵੀਰਾ ਬੈਠੇ ਆ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਗਾਣੇ ਵੀ ਸੁਣਦੇ ਆ ਤੇ ਗੱਲਾਂ ਵੀ ਕਰਦੇ ਆ। ਆਜੋ ਵੀ ਮਿੱਤਰੋ।
ਮਲਕੀਤ ਮਰਾੜਾਂ ਵਾਲਾ ਰਿਸ਼ਤੇ ਕਰਾਉਂਦਾ ਜੀ। 10 ਕੁ ਰਿਸ਼ਤੇ ਕਰਾਏ ਨੇ, ਅੱਠ ਖਰਾਬ ਹੋ ਗਏ।
20 ਕਰਾ ਤੇ, 20 ਕਰਾਏ ਆ ਜੀ, 20 ਕਰਾਏ ਆ ਜੀ।
20 ਕਰਾਏ ਆ।
ਖਰਾਬ ਕਿੰਨੇ ਹੋ ਗਏ?
ਖਰਾਬ ਕੋਈ ਵੀ ਨਹੀਂ ਹੋਇਆ ਜੀ।
ਪੱਕੀ ਗੱਲ ਹੈ?
ਹਾਂਜੀ।
ਫੇਰ ਤਾਂ 100% 100 ਰੇਟਿੰਗ ਆ ਬੰਦੇ ਦੀ।
ਖਰਾਬ ਹੋ ਗਿਆ ਜਾਨ ਬਾਈ, ਜਿਹੜਾ ਆਪਾਂ ਲਾਈਵ ਹੋਏ ਆ, 30 ਦਿਨਾਂ ਬਾਅਦ ਡਿਲੀਟ ਹੋਊ ਕਹਿੰਦੇ।
ਅੱਛਾ ਜੀ।
ਹਾਂ।
ਠੀਕ।
This video will be deleted after 30 days due to a change in live video storage.
Waheguru.
ਅੱਛਾ ਜੀ, ਲਓ ਬਾਈ। ਆਇਆ, ਆਇਆ ਪੁੱਤ, ਆਇਆ, ਆਇਆ ਚੋਪੜਾ। ਆਖਿਆ ਲੋਕਾਂ ਨੇ ਸਾਨੂੰ ਬੜਾ ਬੌਲੇ ਪਾਗਲੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜ ਨਾ ਨੀ ਉਹ ਬਣੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜ ਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠੇ ਆਂ, ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ, ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠੇ ਆਂ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਠੀਕ ਹੈ ਜੀ, ਧੰਨਵਾਦ ਜੀ। ਆ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਤੁਸੀਂ ਥੋੜੇ ਸੁੱਕੇ ਬੈਠੇ, ਤੁਸੀਂ ਵੀ ਸੁਣਾਓ।
ਕਿਵੇਂ ਆ ਬਾਈ? ਉਹ ਪਛਾਣਿਆ ਹੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ। ਪਛਾਣ ਲਿਆ ਜੀ? ਠੀਕ ਹੈ, ਠੀਕ ਹੈ। ਹੈ ਬਾਈ।
ਨਹੀਂ ਬਾਈ, ਸਾਨੂੰ ਪਤਾ ਨਹੀਂ ਲੱਗਿਆ ਜੀ ਕਿੱਧਰ ਦੀ ਆਏ ਆ। ਆਈ ਪਰ ਆਏ ਇੱਧਰ ਦੀ ਆ ਬਾਈ।
ਨਹੀਂ ਨਹੀਂ, ਇੱਧਰੋਂ ਹੀ ਆਇਆ ਬਈ, ਇੱਥੋਂ ਆਏ ਜਾ ਕੇ ਆਏ ਵਿੱਚ ਦੀ ਕਰਨੀ ਨਹੀਂ ਆਏ।
ਜਿਹੜਾ ਰੋਡ ਜਿਹਾ ਬੰਦ ਆ, ਘੇਰਿਆ ਹੋਇਆ ਪਿੱਲਰ ਜਿਹਾ।
ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ, ਕੰਨ ਦੀ ਤੇਰੀ ਵਾਲੀ ਸੋਹਣੀ ਐ। ਹਾਂ ਦੀ ਏ, ਹਾਏ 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 ਹਾਏ। ਹਾਂ ਦੀ ਏ, ਤੂੰ ਸੋਹਣੀ ਨਹੀਂ ਨੀ, ਬਾਹਲੀ ਸੋਹਣੀ ਐ। ਹਾਂ ਦੀ ਏ, ਤੂੰ ਸੋਹਣੀ ਨਹੀਂ ਨੀ, ਬਾਹਲੀ ਸੋਹਣੀ ਐ।
Thank you.
ਓਏ, ਕੀ ਕਹਿੰਦੇ ਨੇ ਸਕੂਲ ਚ?
Juicer, juicer.
ਬਾਈ, ਇਹ ਸਾਡੇ ਨਾਲ ਪੜ੍ਹਦੇ, ਇੱਥੋਂ ਖੜਕਦਾ ਇਹ।
ਨਹੀਂ, ਆਇਆ ਕਰ, ਇੱਕ ਮਿੰਟ ਰੋਕ ਕੇ ਕਰ ਦੇ। ਸੱਬੇ ਬਾਈ, ਮੁਬਾਰਕਾਂ। ਕਿੱਥੇ ਆ ਸੱਬੇ? ਮੁਬਾਰਕਾਂ ਡਾਰਲਿੰਗ, ਬਹੁਤ ਬਹੁਤ ਮੁਬਾਰਕਾਂ। ਮੁਬਾਰਕਾਂ। ਨਾ ਨਾ ਮੇਰੀ ਜਾਨ। ਕੱਲ ਨੂੰ ਸਾਡੇ ਭਰਾ ਦਾ ਲੈਂਟਰ ਹੈ ਜੀ ਤੇ 27 ਨੂੰ ਲੈਂਟਰ ਪੈਣਾ।
ਲੈਂਟਰ ਪੈਣਾ।
ਸਾਰੇ ਜਾਣੇ ਦੁਆ ਕਰਿਓ ਵੀ ਇਹੋ ਜੀਆਂ 200-300 ਕੋਠੀ ਹੋਵੇ ਸਾਡੇ ਭਰਾ ਦੀ।
Thank you ਬਾਈ।
ਸੱਬੇ, ਬਹੁਤ ਬਹੁਤ ਮੁਬਾਰਕਾਂ ਡਾਰਲਿੰਗ। ਸ਼ੈਵੀ ਜੀ।
ਠੀਕ ਹੈ ਜੀ ਬਾਈ, ਓਕੇ ਬਾਈ।
ਜਦੋਂ ਬਣਦੀ ਸੀ ਉਦੋਂ ਖਰਚੇ ਵੀ ਚੱਕੇ ਨੇ, ਹੁਣ ਬਣਦੀ ਨੀ ਸਾਲਿਆਂ ਦਾ ਫੋਨ ਨਾ ਚੱਕਾਂ।
ਇਹ ਗੱਲ ਸੱਚ ਹੋ ਗਈ।
ਹਾਂ।
ਹੁਣ ਨਹੀਂ ਚੱਕਦੇ ਬਾਈ ਅਸੀਂ। ਬਾਈ, ਆਹ ਤਾਏ ਦੇ ਮੁੰਡੇ ਨਾਲ ਫੋਟੋ ਕਰਾ ਲਓ।
ਆਜੋ ਜੀ, ਆਜੋ।